ਜੀ, ਅੱਜ ਸਾਡੀ ਜੋ ਜਥੇਬੰਦੀ ਸ਼ਹੀਦ ਸ਼ਹੀਦ ਭਗਤ ਸਿੰਘ ਸੰਘਰਸ਼ ਕਮੇਟੀ ਆ, ਉਹਦੇ ਵੱਲੋਂ ਦੂਸਰਾ ਅਸੀਂ body building competition, bench press ਤੇ ਕੁਸ਼ਤੀ ਮੁਕਾਬਲਾ ਕਰਵਾਇਆ ਆ।
ਪਿਛਲੇ ਸਾਲ ਵੀ ਤੁਸੀਂ ਇੱਥੇ ਕੰਪੀਟੀਸ਼ਨ ਕਰਵਾਏ ਸੀ, ਇਸ ਵਾਰ ਵੱਡੀ ਗਿਣਤੀ ਦੇ ਵਿੱਚ ਲੋਕ ਪਹੁੰਚੇ ਨੇ, ਪਾਰਟਿਸਪੇਟ ਵੀ ਜ਼ਿਆਦਾ ਲੋਕਾਂ ਨੇ ਕੀਤਾ, ਕੀ ਕਹਿਣਾ ਚਾਹੁੰਦੇ ਹੋ?
ਲੋਕਾਂ 'ਚ ਉਤਸ਼ਾਹ ਹੋ ਗਿਆ ਜੀ। ਲੋਕਾਂ ਨੂੰ ਪਹਿਲਾਂ ਕੋਈ ਪ੍ਰੇਰਿਤ ਕਰਨ ਵਾਲਾ ਨਹੀਂ ਸੀ ਤੇ ਹੁਣ ਅਸੀਂ ਸਾਡੀ ਜਥੇਬੰਦੀ ਜਿਹੜੀ ਸੰਗੀਤ ਸ਼ਹੀਦ ਭਗਤ ਸਿੰਘ ਸੰਘਰਸ਼ ਕਮੇਟੀ ਆ ਤੇ ਇਹਦੇ ਸਮੂਹ ਅਹੁਦੇਦਾਰਾਂ ਨੇ ਰਲ ਕੇ ਇੱਕ ਅਸੀਂ ਸੰਘਰਸ਼ ਕੀਤਾ ਵਾ ਤੇ ਜਦੋਜਹਿਦ ਕਰ ਰਹੇ ਆ ਕਿ ਇੱਥੇ ਆਪਾਂ ਵਧੀਆ ਤੋਂ ਵਧੀਆ ਗੇਮਾਂ ਕਰਵਾਈਏ, ਤਾਂ ਕਿ ਜਿਹੜੇ ਸਾਡੇ ਇੱਥੋਂ ਦੇ ਇਲਾਕੇ ਦੇ ਅਜਨਾਲੇ ਬੈਲਟ ਦੇ ਲੋਕ ਨੇ, ਗਰੀਬ ਹਲਕਾ ਵਾ ਤੇ ਬਾਰਡਰ ਇਲਾਕਾ ਵਾ, ਤੇ ਇਹਨਾਂ ਨੂੰ ਅਸੀਂ ਇੱਕ ਗੇਮਾਂ ਵੱਲ ਲੈ ਕੇ ਜਾਈਏ ਤੇ ਨਸ਼ੇ ਤੋਂ ਦੂਰ ਰੱਖੀਏ।
ਕਿੰਨੀ ਕੁ ਮਿਹਨਤ ਕਰਨੀ ਪਈ ਤੁਹਾਨੂੰ? ਮਿਹਨਤ ਕਿੰਨੀ ਕੁ ਕਰਨੀ ਪਈ?
ਵੇਖੋ ਜੀ, ਕੋਈ ਵੀ ਕੰਮ ਕਰਨਾ ਪੈਂਦਾ, ਮਿਹਨਤ ਤਾਂ ਕਰਨੀ ਪੈਂਦੀ ਆ। ਮਿਹਨਤ ਤੁਸੀਂ ਜਦੋਂ ਕਰੋਗੇ, ਤੁਹਾਨੂੰ ਅੱਗੇ ਤੁਹਾਨੂੰ ਪਤਾ ਰੋਕਣ ਵਾਲੇ ਵੀ ਬੜੇ ਹੁੰਦੇ ਆ, ਕਿਸੇ ਨੇ ਚੰਗਾ ਕਹਿਣਾ, ਕਿਸੇ ਨੇ ਮਾੜਾ ਕਹਿਣਾ। ਪਰ ਸਾਡੇ ਪੰਜਾਬ ਦੀ ਇੱਕ ਨੌਜਵਾਨਾਂ ਦੀ ਮਨ ਦੀ ਸੋਚ ਆ, ਮੈਂ ਸੋ- ਜਿਹੜੀ ਮੈਂ ਅੱਜ ਤੱਕ ਆਪਣੀ ਉਮਰ 'ਚ ਵੇਖੀ ਆ, ਉਹ ਕਹਿੰਦੇ ਆ ਵੀ ਮੀਟ ਮੁਰਗੇ ਜਿੰਨੇ ਮਰਜ਼ੀ ਖਾਓ, ਸ਼ਰਾਬਾਂ ਪੀਓ, ਪਰ ਅਸੀਂ ਇਹਨਾਂ ਕੰਮਾਂ ਵਾਸਤੇ ਅੱਗੇ ਨਹੀਂ ਆ ਸਕਦੇ, ਕਿਉਂਕਿ ਜਾਂ ਉਹਨਾਂ ਦੀ ਸੋਚ ਮਾੜੀ ਆ ਜਾਂ ਉਹਨਾਂ ਨੇ ਕੁਝ ਪੰਜਾਬ ਵਾਸਤੇ ਕਰਨਾ ਨਹੀਂ ਆ। ਮੈਂ ਤਾਂ ਇੱਕੋ ਗੱਲ ਕਹਾਂਗਾ ਕਿ ਜੇ ਆਪਾਂ ਪੰਜਾਬ 'ਚ ਪੈਦਾ ਹੋ ਗਏ ਆ ਤੇ ਜਾਣਾ ਤਾਂ ਸਭ ਨੇ ਆ, ਕੋਈ ਚੰਗੇ ਕਰਮ ਕਰਕੇ ਜਾਈਏ। ਜੇ ਆਪਾਂ ਕੋਈ ਜ਼ਿਆਦਾ ਵਧੀਆ ਨਹੀਂ ਕਰ ਸਕਦੇ ਤਾਂ ਆਪਾਂ ਨਸ਼ੇ ਨੂੰ ਆਪਾਂ ਦੂਰ ਕਰਨ ਵਾਸਤੇ ਆਪਾਂ ਇੱਕ ਵਧੀਆ ਵਧੀਆ ਕੰਪੀਟੀਸ਼ਨ ਕਰਾ ਸਕੀਏ।
ਭਾਰਤ ਪਾਕਿਸਤਾਨ ਸਰਹੱਦ ਤੇ ਨਜ਼ਦੀਕ ਲੱਗਦਾ ਤੁਹਾਡਾ ਪਿੰਡ।
ਹਾਂਜੀ।
ਇਸ ਤੋਂ ਪਹਿਲਾਂ, ਤੁਹਾਡੇ ਤੋਂ ਪਹਿਲਾਂ ਕਦੀ ਵੀ ਇੱਥੇ ਇਵੇਂ ਦੇ ਕੰਪੀਟੀਸ਼ਨ ਨਹੀਂ ਕਰਵਾਏ ਗਏ। ਤੁਹਾਡੇ ਆਸ-ਪਾਸ ਦੇ ਪਿੰਡਾਂ ਤੋਂ ਨਸ਼ੇ ਨਾਲ ਗੁਲਤਾਨ ਹੁੰਦੇ ਮੁੰਡਿਆਂ ਦੀਆਂ ਵੀਡੀਓ ਵੀ ਸਾਹਮਣੇ ਆਈਆਂ ਸੀ। ਕੀ ਲੱਗਦਾ ਤੁਹਾਨੂੰ ਕਿ ਤੁਹਾਡੇ ਜਿਹੜੇ ਇਹ ਉਪਰਾਲਾ ਤੁਹਾਡੇ ਦੁਆਰਾ ਕੀਤਾ ਜਾ ਰਿਹਾ ਹੈ, ਇਸ ਨਾਲ ਜਿਹੜੀ ਨੌਜਵਾਨ ਪੀੜ੍ਹੀ ਆ ਉਹ ਸਪੋਰਟਸ ਵੱਲ ਜਿਹੜਾ ਅਟਰੈਕਟ ਹੋਵੇਗੀ?
ਨਹੀਂ, ਅੱਜ ਤੱਕ ਤੇ ਮੈਨੂੰ ਤੇ ਮੈਂ ਤੇ ਤੁਹਾਡੀ ਬਿਲਕੁਲ ਗੱਲ ਸਹੀ ਆ, ਦਿਖਿਆ ਹੀ ਨਹੀਂ। ਨਾ ਤਾਂ ਮੈਂ ਜਦੋਂ ਦਾ ਮੈਨੂੰ ਵੀ ਅੱਠ ਦਸ ਸਾਲ ਹੋ ਗਏ ਇਸ ਪਿੰਡ 'ਚ ਆਇਆ, ਨਾ ਕਿਸੇ ਸਰਕਾਰ ਨੇ, ਨਾ ਕਿਸੇ ਪੰਚਾਇਤ ਨੇ, ਨਾ ਹੀ ਕਿਸੇ ਇੱਥੇ ਮੋਹਤਬਰ ਨੇ ਇਹੋ ਜਿਹਾ ਉਪਰਾਲਾ ਕੀਤਾ ਵਾ ਕਿ ਅਸੀਂ ਬੱਚਿਆਂ ਨੂੰ ਨਸ਼ੇ ਤੋਂ ਦੂਰ ਰੱਖੀਏ। ਤੁਸੀਂ ਰੋਜ਼ ਵੀਡੀਓ ਵੇਂਹਦੇ ਜੇ, ਬਾਰਡਰ ਦਾ ਇਲਾਕਾ ਵਾ, ਇੱਥੇ ਰੋਜ਼ ਕਹਿੰਦੇ ਇੰਨੀ ਸਮੈਕ ਢੱਠ ਗਈ, ਕੋਈ ਇੱਥੇ ਫੜੀ ਗਈ, ਕੋਈ ਉੱਥੇ ਫੜ ਗਈ ਫੜੀ ਗਈ। ਮੈਂ ਨਹੀਂ ਮੰਨਦਾ ਕਿ ਇਹ ਜਿਹੜੇ ਇੱਥੋਂ ਦੇ ਲੋਕ ਨੇ ਇਹ ਇਹੋ ਜਿਹਾ ਕੰਮ ਕਰ ਸਕਦੇ ਨੇ, ਪਰ ਕੁਝ ਲੜਾਈ ਝਗੜਿਆਂ 'ਚ ਜਾਂ ਮਾੜੇ ਕੰਮਾਂ 'ਚ ਜਿਹੜੇ ਜੇਲ੍ਹਾਂ 'ਚ ਚਲ ਗਏ ਨੇ, ਜਦੋਂ ਜੇਲ੍ਹਾਂ 'ਚ ਗਏ ਨੇ ਤੇ ਇਹਨਾਂ ਦੇ ਸਬੰਧ ਬਣੇ ਵੱਡੇ ਵੱਡੇ ਮਗਰਮੱਛਾਂ ਨਾਲ, ਤਾਂ ਇਹਦੇ ਵਿਚਾਰੇ ਮੈਂ ਨਹੀਂ ਕਹਿੰਦਾ ਕਿ ਇੰਨੀ ਕਮਾਈਆਂ ਇਹਨਾਂ ਕਰ ਲਈਆਂ ਹੋਣਗੀਆਂ ਜਾਂ ਕਰ ਸਕਦੇ ਨੇ। ਇਹਦੇ ਪਾਂਡਾਗਿਰੀ ਤੇ ਜਾਪਦੇ ਖਲੋਤੇ ਆ, ਜਿਹਨੂੰ ਕਹਿੰਦੇ ਆ ਵੀ ਚੁੱਕ ਕੇ ਇੱਧਰ ਉੱਧਰ ਕਰ ਦੇਣੀ ਤੇ ਐਵੇਂ ਜੇਲ੍ਹਾਂ ਕੱਟੀ ਜਾਂਦੇ ਆ। ਮੈਂ ਸਾਰੇ ਹੀ ਇਹਨਾਂ ਆਪਣੇ ਅਜਨਾਲੇ ਦੀ ਬੈਲਟ ਗਰੀਬ ਵੀਰਾਂ ਨੂੰ ਤੇ ਬਾਰਡਰ ਦੇ ਇਲਾਕਿਆਂ ਦੇ ਲੋਕਾਂ ਨੂੰ ਅਪੀਲ ਕਰਾਂਗਾ ਹੱਥ ਜੋੜ ਕੇ ਕਿ ਇਹਨਾਂ ਕੰਮਾਂ ਤੋਂ ਦੂਰ ਰਹੋ, ਨਸ਼ੇ ਨੂੰ ਤਿਆਗੋ, ਇਹਨਾਂ ਕੰਮਾਂ ਤੋਂ ਪਰਹੇਜ਼ ਕਰੋ ਤੇ ਗੇਮਾਂ ਵੱਲ ਅੱਗੇ ਆਓ।
ਛੋਟੇ ਛੋਟੇ ਬੱਚਿਆਂ ਨੇ ਵੀ ਅੱਜ ਜਿਹੜਾ ਹੈ ਤੁਹਾਡੇ ਇਸ ਕੰਪੀਟੀਸ਼ਨ ਨੂੰ ਬੜਾ ਇੰਜੋਏ ਕੀਤਾ, ਕਸਮ ਖਾਧੀ ਉਹਨਾਂ ਨੇ ਕਿ ਇਸੇ ਨਸ਼ੇ ਤੋਂ ਦੂਰ ਰਵਾਂਗੇ। ਲੱਗਦਾ ਕਿ ਤੁਹਾ- ਤੁਹਾਡੇ ਅੱਜ ਜਿਹੜਾ ਕੰਪੀਟੀਸ਼ਨ ਕਰਵਾਇਆ ਗਿਆ ਉਹ ਕਾਮਯਾਬ ਰਿਹਾ, ਕਿਉਂਕਿ ਛੋਟੇ ਬੱਚਿਆਂ ਨੇ ਵੀ ਇਹ ਵਾਅਦਾ ਕੀਤਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਕਿਸੇ ਨਾ ਕਿਸੇ ਗੇਮ ਨਾਲ ਜ਼ਰੂਰ ਜੁੜਨਗੇ?
ਬੜੀ ਮਨ ਨੂੰ ਖੁਸ਼ੀ ਹੋਈ ਜੀ ਜਦੋਂ ਛੋਟੇ ਛੋਟੇ ਬੱਚਿਆਂ ਨੇ ਸਹਿਯੋਗ ਕੀਤਾ ਮੇਰਾ। ਤੁਸੀਂ ਵੇਖਦੇ ਕਿ ਜਦੋਂ ਵੱਡੇ ਵੱਡੇ ਪਲੇਅਰਾਂ ਨੂੰ ਨਾ ਵੇਖਿਆ ਤਾਂ ਕਿੰਨੀਆਂ ਨਾ ਚੀਕਾਂ ਮਾਰੀਆਂ, ਕਿੰਨਾ ਇਹਨਾਂ 'ਚ ਹਾਸੇ ਸੀ, ਕਿੰਨੀ ਇਹਨਾਂ 'ਚ ਉਤਸ਼ਾਹ ਸੀ। ਇਹ ਲੱਗਦਾ ਵਾ ਕਿ ਮੇਰੀ ਜੋ ਇਹ ਮਿਹਨਤ ਮੈਂ ਕਰ ਰਿਹਾ ਇਹ ਸਫਲ ਹੋਵੇਗੀ। ਇਹ ਜਿਹੜੇ ਬੱਚੇ ਨੇ ਇਹ ਜ਼ਰੂਰ ਗੇਮਾਂ ਵੱਲ ਅੱਗੇ ਆਉਣਗੇ ਤੇ ਇਹਨਾਂ ਦੇ ਵਿੱਚੋਂ ਕਈਆਂ ਨੇ ਸਹੁੰਆਂ ਵੀ ਖਾਧੀਆਂ ਵਾ। ਸੋ ਇਹਨਾਂ ਮੈਂ ਬੱਚਿਆਂ ਦਾ ਵੀ ਧੰਨਵਾਦੀ ਆ ਕਿ ਜਿਹੜਾ ਮੇਰੇ ਨਾਲ ਸਾਥ ਦੇਂਦੇ ਆ, ਤੇ ਇਹ ਮੈਨੂੰ ਸੁਪਨਾ ਵਾ ਕਿ ਇਹ ਅਜਨਾਲਾ ਬੈਲਟ ਜਿਹੜੀ ਗਰੀਬ ਬੈਲਟ ਆ, ਇਹਨਾਂ ਵਿੱਚੋਂ ਕੋਈ ਚੰਗਾ ਪਲੇਅਰ ਲੱਭ ਲੱਭ ਸਕੀਏ।
ਯੂਥ ਨੂੰ ਕੀ ਮੈਸੇਜ ਕਨਵੇ ਕਰਨਾ ਚਾਹੁੰਦੇ?
ਯੂਥ ਨੂੰ ਇਹੀ ਮੈਸੇਜ ਆ ਜੀ, ਨਸ਼ੇ ਨੂੰ ਤਿਆਗੋ। ਜਿਹੜਾ ਸਾਡਾ ਪੰਜਾਬ ਆ, ਗੁਰੂ ਪੀਰਾਂ ਤੇ ਵੱਡੇ ਵੱਡੇ ਯੋਧਿਆਂ ਤੇ ਮਹਾਰਥੀਆਂ ਦਾ ਪੰਜਾਬ ਆ, ਸੋ ਉਹਨੂੰ ਇਸ ਪੰਜਾਬ ਨੂੰ ਸੋਨੇ ਦੀ ਚਿੜੀ ਕਹਿੰਦੇ ਸੀ ਤੇ ਇਹ ਪੰਜਾਂ ਦਰਿਆਵਾਂ ਦਾ ਸਾਡਾ ਪੰਜਾਬ ਆ। ਪਰ ਜਿਹੜਾ ਹੁਣ ਸਾਡੇ ਤੇ ਅਟੈਕ ਲੱਗਾ ਕਿ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਪੰਜਾਬ 'ਚ, ਇਹਨੂੰ ਸਹਿਯੋਗ ਕਰੋ, ਇਹਨੂੰ ਆਪਾਂ ਨਸ਼ੇ ਦੇ ਜਿਹੜੇ ਛੇਵੇਂ ਦਰਿਆ ਨੂੰ ਇਹ ਦੂਰ ਭਜਾਈਏ ਤੇ ਆਪਾਂ ਫਿਰ ਤੋਂ ਆਪਣੇ ਪੰਜਾਬ ਨੂੰ ਖੁਸ਼ਹਾਲ ਤੇ ਸੋਨੇ ਦੀ ਚਿੜੀ ਬਣਾਈਏ।
ਉਮੀਦ ਕਾ- ਕੀਤੀ ਜਾ ਸਕਦੀ ਕਿ ਅਗਲੇ ਸਾਲ ਇਸ ਤੋਂ ਵੱਡਾ ਕੰਪੀਟੀਸ਼ਨ ਦੇਖਣ ਨੂੰ ਮਿਲੇਗਾ?
ਹਾਂਜੀ, ਜ਼ਰੂਰ। ਉਮੀਦ ਉਮੀਦ ਨਾਲ ਹੀ ਬੰਦਾ ਜਿੰਦਾ, ਬਾਕੀ ਕੋਸ਼ਿਸ਼ ਜਾਰੀ ਆ। ਵਾਹਿਗੁਰੂ ਕਿਰਪਾ ਕਰੇ, ਸੱਜਣਾ ਮਿੱਤਰਾਂ ਦਾ ਸਹਿਯੋਗ ਰਿਹਾ ਤੇ ਇਸ ਤੋਂ ਵਧੀਆ ਕੰਪੀਟੀਸ਼ਨ ਕਰਾਵਾਂਗੇ।